ਹਾਂਜੀ, ਹੁਣ ਅਸੀਂ ਚੱਲੇ ਪੱਠੇ ਵੱਢਣ, ਕੱਖ ਵੱਢਣ ਚੱਲੇ ਸੀ। ਅੱਜ ਮੈਂ ਵੀ ਨਾਲ ਜਾਊਂਗਾ। ਇਹ ਕਹਿੰਦੀ ਘੁੰਮੇ ਜਾ ਕੇ, ਦੇਖਦੇ ਹਾਂ ਜਾ ਕੇ, ਲਿਆਉਣਾ ਵਢਾ ਕੇ ਮੈਂ ਵੀ। ਦੰਦ ਕੀ ਕੱਢਦੀਆਂ?
ਕਰ ਅਮਰੀਕਾ, ਕੈਨੇਡਾ।
ਅਮਰੀਕਾ ਕੈਨੇਡਾ ਘੁਮਾ ਕੇ ਲਿਆਵੇਂਗੀ?
ਆ ਜਾ,
ਪੋਪਲੀ ਜਾਣ, ਪੋਪਲੀ ਜਾਣ ਨੂੰ ਕਹਿੰਦਾ ਨਾਲ ਰਹਿਣ ਦੇ।
ਆ ਗੱਡੀ 'ਚ ਲੈ ਕੇ ਜਾਉ ਇਹਨੂੰ। ਕਰ ਲੈ ਵਿੱਚ। ਹਾਂ, ਮੈਂ ਗੱਡੀ 'ਚ ਘੁਮਾ ਕੇ ਲਿਆਉਂਦੀ ਇਹਨੂੰ। ਕੰਨਾਂ 'ਚ ਹੈੱਡਫੋਨ ਲਾਈ ਜਾਂਦੇ ਕਿ ਵੀ ਤੂੰ ਸੁਣਦੇ ਸਾਹਮਣੇ।
ਹੁਣ ਆ ਗਏ ਜੀ ਅਸੀਂ ਵਾਢੇ 'ਚ, ਹੁਣ ਵੱਢਾਂਗੇ ਹਰਾ। ਹੁਣ ਲਾ ਲਿਆ ਵਾਢਾ ਜੀ ਨੇ ਆ, ਹੁਣ ਵੱਢ ਦਿੰਦੇ ਆ ਪੰਜ ਮਿੰਟਾਂ 'ਚ।
ਫੜ ਜਾ।
ਬਾਹਰ ਰਹਿ ਗਏ ਜੀ, ਆ ਵੱਢ ਲਿਆ ਇੰਨਾ ਕੁ, ਥੋੜ੍ਹਾ ਜਿਹਾ ਰਹਿ ਗਿਆ।
ਐਤਕੀ ਜੀ ਮੀਂਹ ਜ਼ਿਆਦੇ ਪੈ ਗਏ, ਸਾਨੂੰ ਹਰਾ ਬਹੁਤ ਔਖਾ ਮਿਲਿਆ। ਬਾਹਰੇ ਕਾ ਕੰਡਾ ਵੀ ਨਹੀਂ ਹੈਗਾ ਵੀ ਉੱਥੋਂ ਲਿਆਊਗਾ।
ਚੱਲ ਰਿਹਾ ਜੀ ਕਟਰ ਮਾਰੋ ਮਾਰ।
ਵਾਢੀ ਵਾਲਾ
ਜਿੰਨੀ ਤੇਜ਼ ਤੇਰੀ ਜੀਭ ਚੱਲਦੀ ਉਨੀ ਤੇਜ਼ ਚਲਾ ਆ ਦਾਤੀ ਵੀ, ਹੱਥ ਵੀ ਓਨਾ ਤੇਜ਼ ਘੁਮਾ।
ਹੱਥ ਵਢਾਉਣਾ ਮੈਨੇ,
ਜੀਭ ਤਾਂ ਤੇਰੀ ਵੱਢੀ ਨਹੀਂ ਜਾਂਦੀ, ਦੰਦੀ ਵੀ ਵੱਢੀ ਗਈ ਆ ਕਰੇ ਦੰਦੀ ਜੀਭ ਤੇ ਹੈਂ। ਉਦੋਂ ਤੂੰ ਕਹਿੰਦੀ ਮੈਨੂੰ ਕੋਈ ਗਾਲਾਂ ਕੱਢਦਾ ਤਾਂ ਵੱਢੀ ਗਈ ਆ।
ਉਹ ਤਾਂ ਤੂੰ ਹੀ ਉਹਨਾਂ ਲਵੇ।
ਕਿੰਨਾ ਕੁ ਰਹਿ ਗਿਆ?
ਥੋੜਾ ਜਿਹਾ ਰਹਿ ਗਿਆ ਬਸ, ਥੱਬਾ ਕੋਰ ਵੱਢੂ।
ਇਹ ਨਿਸ਼ਾਨੀ ਲਾਉਣੀ ਆ।
ਇਹ ਨਿਸ਼ਾਨੀ ਲਾਉਣੀ ਮੈਂ ਵੀ ਮੇਰੇ ਕੋਲ ਹਰਾ ਨਾ ਲੈ ਜੇ, ਮੇਰਾ ਇੰਨਾ ਮਹਿੰਗਾ ਹਰਾ, ਮੇਰੇ ਡੰਗੇ ਭੁੱਖੇ ਮਾਰਨਗੇ। ਪਾਣੀ ਲਿਆਉਣਾ ਦੀ ਨਾਲ।
ਹੁਣ ਤਾਂ ਘਰੇ ਜਾ ਕੇ ਪੀਣਾ ਪਊ।
ਹਾਂ, ਜਿਹੜੀ ਆ ਵੱਡਾ ਹਰਾ ਜਿਹਾ
ਬਸ ਹੁਣ ਪਾਲਾ ਪਾਲਾ
ਇਹੋ ਜਿਹਾ ਕੋਈ ਟੱਬਰ ਮਿਲੂ ਜੀ ਇਹਨੂੰ, ਜਿਹੜਾ ਇਹਨੂੰ ਸਰਦਾਰ ਬਣਾ ਕੇ ਰੱਖਦਾ? ਸਾਰੇ ਕੰਮ ਮੈਂ ਕਰਦੀ ਆ।
ਆਪਰੇਸ਼ਨ ਕਰਾਇਆ, ਉਹਦੇ ਕਰਕੇ ਆ।
ਮੈਂ ਤਾਂ ਤੈਨੂੰ ਪਹਿਲਾਂ ਵੀ ਸਰਦਾਰ ਬਣਾ ਕੇ ਰੱਖਦੀ ਸੀ।
ਆਪੇ ਤਾਂ ਤੂੰ ਹੱਥ ਨਹੀਂ ਲਾਉਂਦੀ ਕੰਮ ਨੂੰ। ਤੈਨੂੰ ਮੈਂ ਕਹਿੰਦੀ ਮੈਂ ਹੀ ਵੱਢ ਲਿਆਉਂਗਾ।
ਮੈਂ ਚੱਲ ਕਾਹਨੂੰ ਕੁੱਬਾ ਜਿਹਾ ਤੁਰਦਾਂਗਾ।
ਜ਼ਿਆਦੇ ਨਾ ਬੋਲਿਆ ਕਰ।
ਬਹਿ ਜਾ ਜੀ ਵਿੱਚ।
ਚੱਲ ਚੱਲ, ਕੋਈ ਨਹੀਂ, ਬਸ। ਹਾਂ।
ਆਏ ਦੇਖੋ ਜੀ, ਮੈਂ ਘੁਮਾ ਲਈ ਇਹਨੂੰ ਅਮਰੀਕਾ ਕੈਨੇਡਾ। ਆ ਜਾਂਦੇ ਬਠਾਈ ਬਰਾਬਰ। ਅਮਰੀਕਾ ਕੈਨੇਡਾ ਘੁੰਮੇ, ਮੈਂ ਪਾਣੀ ਪੀ ਰਹੀ ਹਾਂ।